ਸਤਿ ਸ੍ਰੀ ਅਕਾਲ, ਮੈਂ ਹਾਂ Chanchal Manohar Singh, ਤੁਸੀਂ ਦੇਖ ਰਹੇ ਹੋ amritparsar। amritparsar ਦੇ ਵਿਸ਼ਵ ਪੱਧਰ 'ਚ ਪਹਿਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਦਰਸ਼ਕਾਂ ਨਾਲ ਸਾਂਝ ਪਵਾ ਰਹੇ ਹਾਂ ਕਿ ਅੰਮ੍ਰਿਤਸਰ ਵਿਖੇ ਜੋ ਅਕਾਲੀ ਦਲ (ਵਾਰਸ ਪੰਜਾਬ) ਦੇ ਦੀ ਪਲੇਠੀ ਮੀਟਿੰਗ ਹੋਈ ਆ, ਉਹਨਾਂ ਦੀਆਂ ਜੋ ਫਰੰਟ ਆਰਗੇਨਾਈਜੇਸ਼ਨ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਵਿੱਚ ਹਨ ਉਹਨਾਂ ਦੀ ਕਾਰਜਕਾਰਨੀ ਕਮੇਟੀ, ਜਿਹਦੇ ਕਿ ਬਾਪੂ ਤਰਸੇਮ ਸਿੰਘ ਹਨ ਪ੍ਰਧਾਨ। ਉਹਦੇ ਨਾਲ ਉੱਥੇ ਹੋਈ ਹੈ ਭਰਤੀ ਕਮੇਟੀ, ਜਿਹਦੇ 7 ਮੈਂਬਰ ਹਨ। ਫਿਰ ਉਹਨਾਂ ਦੀ ਮੀਟਿੰਗ ਹੋਈ ਹੈ ਜਿਹਨੇ ਸੰਵਿਧਾਨ ਕਰਨੀ ਅਤੇ ਏਜੰਡਾ ਕਮੇਟੀ ਦੇ ਸਾਰੇ ਮੈਂਬਰਾਂ ਦੀ ਇੱਕ ਸਾਂਝੀ ਮੀਟਿੰਗ ਗੁਰਦਾਸ ਹਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਅੱਜ ਕੀਤੀ ਗਈ ਹੈ। ਪਲੇਠੀ ਮੀਟਿੰਗ ਸੀ, ਜਿਸ ਵਿੱਚ ਪਾਰਟੀ ਬਾਰੇ ਕਾਫੀ ਲੰਬੀ ਚਰਚਾ ਹੋਈ। ਮੀਟਿੰਗ ਦੱਸਿਆ ਜਾਂਦਾ ਕੋਈ 2.5 ਘੰਟੇ ਚੱਲੀ, 12 ਵਜੇ ਤੋਂ ਲੈ ਕੇ ਇਹ ਮੀਟਿੰਗ 2.5 ਘੰਟੇ 2.75 ਘੰਟੇ ਚੱਲੀ। ਉਹਦੇ ਵਿੱਚ ਜੋ ਫੈਸਲੇ ਉਹ ਮੈਂ ਤੁਹਾਡੇ ਨਾਲ ਹੁਣ ਇੱਥੇ ਸਾਂਝੇ ਕਰਾਂਗਾ। ਇਸ ਤੋਂ ਪਹਿਲੇ ਕਿ ਅਸੀਂ ਇਹਨਾਂ ਫੈਸਲਿਆਂ ਬਾਰੇ ਚਰਚਾ ਕਰੀਏ, ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਇਸ ਚੈਨਲ ਨੂੰ ਜੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਇਸ ਦਾ ਬੈਲ ਆਈਕਨ ਜ਼ਰੂਰ ਦਬਾਓ। ਘੰਟੀ ਦਬਾਉਣ ਨਾਲ ਤਾਂ ਜੋ ਜੋ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਉਸ ਦਾ ਸੁਨੇਹਾ ਤੁਹਾਨੂੰ ਤੁਰੰਤ ਉਸੇ ਸਮੇਂ ਮਿਲੇ। ਹੁਣ ਅਸੀਂ ਚਰਚਾ ਕਰਦੇ ਹਾਂ ਕਿ ਅੱਜ ਅੰਮ੍ਰਿਤਸਰ ਵਿੱਚ ਜੋ ਇਹ ਇਕੱਠੇ ਹੋਏ ਸੀਗੇ ਲੀਡਰ, ਤਕਰੀਬਨ 21-22 ਲੀਡਰ ਸੀਗੇ ਜਿਹੜੇ ਫਰੰਟ ਆਰਗੇਨਾਈਜੇਸ਼ਨਾਂ 'ਚ ਪਾਏ ਗਏ। ਉਹਨਾਂ ਨੇ ਸਭ ਤੋਂ ਪਹਿਲੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਜਾ ਕੇ ਆਪਣਾ ਅਰਦਾਸਾਂ ਕੀਤੀਆਂ ਅਤੇ ਮੱਥਾ ਟੇਕਾ, ਗੁਰੂ ਘਰ ਦੇ ਅਸ਼ੀਰਵਾਦ ਲਏ। ਉਸ ਤੋਂ ਬਾਅਦ ਉਹ ਚਲੇ ਗਏ ਤਖਤ ਸ੍ਰੀ ਅਕਾਲ ਤਖਤ ਸਾਹਿਬ 'ਤੇ। ਉੱਥੇ ਵੀ ਉਹਨਾਂ ਨੇ ਮੂਲ ਮੰਤਰ ਦੇ ਪਾਠ ਕੀਤੇ ਪੰਜ ਪੰਜ, ਫਿਰ ਉਹਨਾਂ ਨੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਅਰਦਾਸ ਕੀਤੀ ਅਤੇ ਅਰਦਾਸ ਤੋਂ ਬਾਅਦ ਉਹ ਪਹੁੰਚੇ ਸਾਰੇ ਗੁਰਦਾਸ ਹਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਹੀ ਹੈ। ਤੁਹਾਨੂੰ ਸਭ ਨੂੰ ਪਤਾ ਗੁਰਦਾਸ ਹਾਲ ਜਿਹੜਾ ਉੱਥੇ SGPC ਦਾ ਸਕੂਲ ਹੈ, ਉਸ ਦਾ ਜਿਹੜਾ ਹਾਲ ਹੈ ਉਸ ਨੂੰ ਗੁਰਦਾਸ ਹਾਲ ਕਿਹਾ ਜਾਂਦਾ। ਸੋ ਉੱਥੇ ਜੋ ਮੀਟਿੰਗ ਵਿੱਚ ਬੜਾ ਸਪਸ਼ਟ ਹੋਇਆ ਕਿ ਇੱਕ ਮਾਰਚ ਸ਼ੁਰੂ ਕੀਤਾ ਜਾਏ ਅਤੇ ਨਾਲ ਹੀ ਨਾਲ ਜਿਹੜੀ ਮੈਂਬਰਸ਼ਿਪ ਡਰਾਈਵ ਇਹ ਜਿਹੜਾ ਮਾਰਚ ਕੱਢਿਆ ਜਾਏਗਾ, ਇਹ ਹਰ ਪਿੰਡ ਵਿੱਚ, ਹਰ ਬਲਾਕ ਵਿੱਚ, ਹਰ ਤਹਿਸੀਲ ਹੈੱਡਕੁਆਟਰ 'ਤੇ ਜਾਏਗਾ। ਕੋਈ 12,000 ਤੋਂ ਵੱਧ ਪੰਜਾਬ ਦੇ ਪਿੰਡ ਹੈ, ਸਾਰੇ ਪਿੰਡਾਂ ਵਿੱਚ ਘੁੰਮੇਗਾ। 3 ਮਹੀਨੇ ਦਾ ਸਮਾਂ ਪਾਰਟੀ ਕੋਲ, ਕਿਉਂਕਿ ਫਿਰ ਵਿਸਾਖੀ ਵਾਲੇ ਦਿਨ ਇਹ ਇਕੱਠੇ ਹੋਣਗੇ ਅਤੇ ਉੱਥੇ ਜੋ ਡੈਲੀਗੇਟਸ ਚੁਣੇ ਜਾਣਗੇ ਮੈਂਬਰਾਂ ਚੋਂ, ਫਿਰ ਡੈਲੀਗੇਟਾਂ ਵਿੱਚੋਂ ਫਿਰ ਪਾਰਟੀ ਦੀ ਜੋ ਲੀਡਰਸ਼ਿਪ ਹੈ, ਆਫਿਸ ਬੀਰਰ, ਪ੍ਰਧਾਨ, ਸਾਰੇ ਜਨਰਲ ਸੈਕਟਰੀ ਵਗੈਰਾ ਵਗੈਰਾ ਦੀ ਚੋਣ ਹੋਵੇਗੀ। ਇਹ ਫੈਸਲੇ ਅੱਜ ਲਏ ਗਏ। ਔਰ ਇਹਦੇ 'ਚ ਜੋ ਸਭ ਤੋਂ ਇੰਪੋਰਟੈਂਟ ਗੱਲ ਹੋਈ ਆ, ਉਹ ਇਹ ਹੋਈ ਆ ਕਿ ਸਾਰੇ ਜੋ ਮਾਰਚ ਹੈ, ਇਹ ਪਿੰਡਾਂ ਵਿੱਚ ਜਾਏਗੀ ਤਾਂ ਪਿੰਡ ਵਿੱਚ ਹੀ ਪਿੰਡ ਦੀ ਯੂਨਿਟ ਸਥਾਪਿਤ ਕਰੇਗੀ ਪਾਰਟੀ ਦੀ। ਹਰ ਪਿੰਡ ਵਿੱਚ ਇਸ ਪਾਰਟੀ ਦਾ ਇੱਕ ਯੂਨਿਟ ਸਥਾਪਿਤ ਕੀਤਾ ਜਾਏਗਾ। ਪਿੰਡ ਵਾਲਿਆਂ ਤੋਂ ਹੀ ਇਸ ਪਾਰਟੀ ਲਈ, ਯੂਨਿਟ ਲਈ ਆਫਿਸ ਬੀਰਰ ਜਿਹੜੇ ਨੇ ਉਹ ਲਏ ਜਾਣਗੇ। ਇਸ ਤੋਂ ਇਲਾਵਾ ਜਿਹੜੇ ਪਿੰਡ ਦੇ ਯੂਨਿਟ ਸਥਾਪਿਤ ਕੀਤੇ ਜਾਣਗੇ, ਉਸ ਤੋਂ ਇਲਾਵਾ ਫਿਰ ਬਲਾਕ ਲੈਵਲ 'ਤੇ ਕੀਤੇ ਜਾਣਗੇ, ਫਿਰ ਇਹ ਡਿਸਟ੍ਰਿਕਟ ਲੈਵਲ 'ਤੇ ਵੀ ਕਮੇਟੀਆਂ ਬਣਾ ਕੇ ਯੂਨਿਟ ਸਥਾਪਿਤ ਕੀਤੇ ਜਾਣਗੇ। ਉਸ ਤੋਂ ਬਾਅਦ ਵਿਸਾਖੀ ਵਾਲੇ ਦਿਨ ਜੋ ਹੈ ਇੱਕ ਵੱਡਾ ਇਕੱਠ ਹੋਏਗਾ, ਜਿਸ ਵਿੱਚ ਕਿ ਡੈਲੀਗੇਟਸ ਆਪਣੇ ਪ੍ਰਧਾਨ ਪਾਰਟੀ ਦਾ ਅਤੇ ਹੋਰ ਜਿਹੜੇ ਆਫਿਸ ਬੀਰਰ ਹਨ ਉਹਨਾਂ ਨੂੰ ਚੁਣਨਗੇ। ਇਸ ਤੋਂ ਇਲਾਵਾ ਪਾਰਟੀ ਨੇ ਫੈਸਲਾ ਕੀਤਾ ਕਿ ਇਸ ਪਾਰਟੀ ਦਾ ਦਫ਼ਤਰ ਜੋ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਥਾਪਿਤ ਕੀਤਾ ਜਾਏਗਾ। ਉਸ ਲਈ ਨਵੀਂ ਅਕਾਮੋਡੇਸ਼ਨ ਲਈ ਜਾਏਗੀ, ਉਸ ਨੂੰ ਦਫ਼ਤਰ ਨੂੰ ਹਾਈਟੈਕ ਬਣਾਇਆ ਜਾਏਗਾ ਔਰ ਉਹਦੇ 'ਚ ਜਿਹੜੇ ਇੱਕ ਸਪੋਕਸਮੈਨ ਵੀ ਵਧਾਏ ਜਾਣਗੇ, 2 ਤੋਂ ਜ਼ਿਆਦਾ ਕੀਤੇ ਜਾਣਗੇ। ਔਰ ਇਹ ਵੀ ਕੀਤਾ ਗਿਆ ਕਿ ਪਾਰਟੀ ਆਪਣਾ IT cell ਜਿਹੜਾ ਉਹ ਅੰਮ੍ਰਿਤਸਰ ਆਪਣੇ ਜਿੱਥੇ ਵੀ ਇਹਨਾਂ ਦਾ ਪਾਰਟੀ ਦਾ ਹੈੱਡਕੁਆਟਰ ਮੁੱਖ ਦਫ਼ਤਰ ਖੋਲ੍ਹੇਗਾ, ਉਸੇ ਬਿਲਡਿੰਗ ਵਿੱਚੋਂ ਹੀ ਇਹਨਾਂ ਦਾ IT cell ਵੀ ਚਲੇਗਾ। ਸੋ ਇਹਦੇ ਵਿੱਚ ਜੋ ਕੁਝ ਕਾਰਵਾਈ ਹੋਈ ਆ, ਇਹ ਹੁਣ ਅਗਲੇ ਪੜਾਅ 'ਤੇ ਪਾਰਟੀ ਪਹੁੰਚ ਗਈ ਹੈ। ਤਾਂ ਹੁਣ ਪਾਰਟੀ ਨਿਕਲੇਗੀ ਪੈਦਲ ਮਾਰਚ 'ਤੇ ਅਤੇ ਪਿੰਡਾਂ ਵਿੱਚ ਆਪਣੇ ਯੂਨਿਟ ਸਥਾਪਿਤ ਕਰੇਗੀ। ਮੈਂ ਇੱਥੇ ਜਿਹੜੀ ਉਹਨਾਂ ਨੇ ਇੱਕ ਗੱਲ ਕਹੀ ਹੈ, ਬਾਪੂ ਤਰਸੇਮ ਸਿੰਘ ਹੋਰਾਂ ਨੇ ਕਹੀ ਹੈ ਕਿ ਵੀ ਬਾਦਲ ਅਕਾਲੀ ਦਲ ਤਾਂ ਹੁਣ ਅਕਾਲੀ ਦਲ ਹੈ ਹੀ ਨਹੀਂ, ਕਿਉਂਕਿ ਇਹ ਸਮਰਪਿਤ ਨਹੀਂ ਅਕਾਲ ਤਖਤ ਸਾਹਿਬ ਨੂੰ, ਇਹਨਾਂ ਨੂੰ ਕੋਈ ਹੱਕ ਨਹੀਂ ਆਪਣੇ ਆਪ ਨੂੰ ਅਕਾਲੀ ਕਹਿਣ ਦਾ। ਇੱਕੋ ਹੀ ਆਪਣੇ ਵਿਰੋਧੀਆਂ ਵਿਰੁੱਧ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ, ਹੋਰ ਕੋਈ ਗੱਲ ਖਾਸ ਨਹੀਂ ਹੋਈ। ਉਸ ਤੋਂ ਬਾਅਦ ਇਹ ਜਿਹੜੀ ਮੀਟਿੰਗ ਤੋਂ ਬਾਅਦ ਲੀਡਰ ਆਪਣੇ ਆਪਣੇ ਘਰਾਂ ਨੂੰ ਚੱਲ ਪਏ, ਮੀਟਿੰਗ ਸਮਾਪਤ ਹੋ ਗਈ, ਅਰਦਾਸ ਹੋਈ। ਸੋ ਮੈਂ ਇਹ ਕੁਛ ਤੁਹਾਡੇ ਲਈ ਸਾਂਝਾ ਕਰਨ ਲਈ ਇਕੱਤਰਿਤ ਕਰਕੇ ਲਿਆਇਆ। ਇਹ ਇੱਕ ਚੰਗੀ ਸ਼ੁਰੂਆਤ ਹੋਈ ਹੈ ਔਰ ਇਹ ਜੋ ਇਹਨਾਂ ਦਾ ਪਿੰਡ ਪਿੰਡ ਵਿੱਚ ਯੂਨਿਟ ਖੋਲ੍ਹਣਾ, ਇਹ ਬੜੀ ਮਹੱਤਵਪੂਰਨ ਗੱਲ ਹੈ, ਕਿਉਂਕਿ ਜੇਕਰ ਉੱਥੇ ਬਾਦਲ ਅਕਾਲੀ ਦਲ ਦੇ ਯੂਨਿਟ ਆਉਣਗੇ, ਕੀ ਲੋਕ ਉਹਨਾਂ ਨਾਲ ਚੱਲਣਗੇ ਕਿ ਇਹਨਾਂ ਨਾਲ, ਇਹ ਤੇ ਸਮਾਂ ਦੱਸੇਗਾ। ਪਰ ਜਿਸ ਪ੍ਰਕਾਰ ਦਾ ਰਿਸਪਾਂਸ ਇਹਨਾਂ ਨੂੰ ਦੋ ਪਾਰਲੀਮੈਂਟ ਦੀਆਂ ਹਲਕਿਆਂ 'ਚ ਮਿਲਿਆ, ਤੋ ਖਡੂਰ ਸਾਹਿਬ ਅਤੇ ਫਰੀਦਕੋਟ ਸਾਹਿਬ, ਉਸ ਤੋਂ ਇਵੇਂ ਲੱਗਦਾ ਕਿ ਵੀ ਇਹ ਬੜੇ ਜਿਹੜੇ ਚੜ੍ਹਦੀ ਕਲਾ 'ਚ ਹਨ ਕਿ ਅਸੀਂ ਨਵੀਂ ਪਾਰਟੀ ਦਾ ਜਿਹੜਾ ਪ੍ਰਚਾਰ ਹੈ ਉਹ ਨਾਲ ਕਰਾਂਗੇ, ਨਾਲ ਮੈਂਬਰਸ਼ਿਪ ਡਰਾਈਵ ਕਰਾਂਗੇ, ਤੋ ਕਿਸੇ ਕਿਸੇ ਵੱਡੇ ਪਿੰਡ ਵਿੱਚ ਸਮਾਗਮ ਵੀ ਕੀਤੇ ਜਾਣਗੇ। ਤੋ ਇਹ ਜੋ ਏਜੰਡਾ ਉਲੀਕਿਆ ਗਿਆ ਹੈ, ਇਹ ਆਉਣ ਵਾਲੇ ਸਮੇਂ ਦੀ ਜਿਹੜੀ ਪੰਜਾਬ ਦੀ ਸਿਆਸਤ ਹੈ, ਧਰਮ ਦੀ ਸਿਆਸਤ ਹੈ, ਸਿੱਖ ਸਿਆਸਤ ਹੈ ਅਤੇ ਪੰਜਾਬ ਦੀ ਸਿਆਸਤ ਹੈ, ਇਸ ਉੱਪਰ ਤਿੰਨਾਂ ਜਿਹੜੇ ਪੱਖ ਹਨ ਪੰਜਾਬ ਦੀ ਸਿਆਸਤ ਦੇ, ਇਸ ਨੂੰ ਪ੍ਰਭਾਵਿਤ ਕਰੇਗੀ। ਔਰ ਇਹ ਜੋ ਸਭ ਤੋਂ ਵੱਡੀ ਗੱਲ ਹੈ ਕਿ ਇਹ ਚੁਣੌਤੀ ਦੇਣਗੇ ਬਾਦਲ ਅਕਾਲੀ ਦਲ ਨੂੰ, ਜਿਸ ਦਾ ਕਿ ਅੱਜ ਤੱਕ ਬੜਾ ਨਿਘਾਰ ਹੋ ਚੁੱਕਾ ਹੈ, ਬੜੇ ਕਨਫਿਊਜ਼ਨ 'ਚ ਹੈ ਪਾਰਟੀ, ਪਾਰਟੀ ਦੇ ਅੰਦਰ ਵਿਦਰੋਹ ਹੋ ਚੁੱਕਾ ਹੈ, ਲੀਡਰ ਛੱਡ ਕੇ ਤਾਂ ਜਾ ਰਹੇ ਨੇ। ਲੀਡਰ ਜਿਹੜੇ ਨੇ ਉਹ ਸਪਸ਼ਟ ਕਹਿ ਰਹੇ ਨੇ ਕਿ ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ। ਸੋ ਇਸ ਕਰਕੇ ਉਹ ਜਿਹੜਾ ਚੀਮੇ, ਯਾਨੀ ਦਲਜੀਤ ਸਿੰਘ ਚੀਮਾ ਅਤੇ ਸੁਖਬੀਰ ਬਾਦਲ ਦੀ ਜਿਹੜੀ ਜੋੜੀ ਹੈ ਅਤੇ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਹੈ ਸਪੋਕਸਮੈਨ ਹਰਚਰਨ ਬੈਂਸ, ਸੋ ਇਹ ਜੋ ਤਿਗੜੀ ਹੈ, ਇਹ ਤਿਗੜੀ ਕਿਸ ਪਾਸੇ ਪਾਰਟੀ ਨੂੰ ਲਿਜਾਏਗੀ, ਇਹ ਆਉਣ ਵਾਲਾ ਸਮਾਂ ਦੇਖੇਗਾ। ਪਰ ਇਹ ਜੋ ਚੈਲੰਜ ਸ਼ੁਰੂ ਹੋ ਗਿਆ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਹੁਣ ਪੰਜਾਬ ਦੀ ਨਵੀਂ ਦਿਸ਼ਾ ਸਥਾਪਿਤ ਕਰੇਗਾ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕਿਸ ਰੁਖ ਪੰਜਾਬ ਦੀ ਸਿਆਸਤ ਲੈਂਦੀ ਹੈ। ਸੋ ਇਹ ਸੀ ਸਾਡੇ ਕੋਲ ਅੱਜ ਦੀ ਵਿਸ਼ੇਸ਼ ਜਾਣਕਾਰੀ, ਖਬਰ, ਬਹੁਤ ਵੱਡੀ ਖਬਰ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਸੀਂ ਫੇਰ ਆਵਾਂਗੇ ਇੱਕ ਹੋਰ ਮਹੱਤਵਪੂਰਨ ਮੁੱਦੇ ਤੇ ਲੈ ਕੇ ਵੀਡੀਓ। ਤਦ ਤੱਕ ਸਾਨੂੰ ਆਗਿਆ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।